ਵੀਰੇ ਸਤਿ ਸ੍ਰੀ ਅਕਾਲ। ਵੀਰੇ, ਸ਼ੁਕਰ ਮਨਾਇਆ ਕਰੋ, ਨਾ ਮੇਰਾ ਕੋਈ ਮਾਂ, ਨਾ ਪਿਓ, ਨਾ ਭੈਣ, ਨਾ ਭਰਾ, ਨਾ ਦਾਦਾ। ਅਸੀਂ ਦਾਦੀ ਪੋਤਰਾ ਹੀ ਰਹਿੰਦੇ ਹਾਂ। ਮੇਰੀ ਦੋ ਸਾਲ ਦੀ ਉਮਰ ਵੱਧ ਹੋਏਗੀ ਜਦੋਂ ਮੇਰੇ ਮਾਤਾ ਪਿਤਾ ਗੁਜ਼ਰ ਗਏ ਸੀ। ਕਿਸੇ ਨੇ ਵੀ ਮੇਰੀ ਬਾਂਹ ਨਹੀਂ ਫੜੀ, ਕਿਸੇ ਨੇ ਵੀ ਮੇਰੀ ਬਾਂਹ ਨਹੀਂ ਫੜੀ। ਹੁਣ ਵੀ ਅਸੀਂ ਹਰੀਕੇ ਰਹਿੰਦੇ ਹਾਂ, ਧੱਕੇ ਖਾ ਰਹੇ ਹਾਂ, ਕੋਈ ਸਾਥ ਨਹੀਂ ਦੇ ਰਿਹਾ। ਮਨ ਐ ਦੁਖੀ ਹੈ ਪੂਰਾ। ਜਦੋਂ ਕਿਸੇ ਦੀ ਵੀਡੀਓ ਵੇਖ ਲਈਦੀ ਆ ਵੀ ਖੁਸ਼ ਰਵੋ, ਖੁਸ਼ ਰਵੋ, ਖੁਸ਼ ਰਹਿ ਲਈਦਾ, ਪਰ ਜਦੋਂ ਦੁੱਖ ਦਿਮਾਗ ਨੂੰ ਘੇਰ ਲੈਂਦੇ ਨੇ ਵੀਰੇ, ਮੌਤ ਤੋਂ ਸਿਵਾ ਹੋਰ ਕੋਈ ਚੀਜ਼ ਗੱਲ ਚੇਤੇ ਨਹੀਂ ਆਉਂਦੀ। ਜਿਹੜਾ ਜਿਹਦਾ ਮਾਂ ਪਿਓ ਨਹੀਂ ਨਾ ਹੁੰਦਾ, ਮਾਂ ਪਿਓ ਜਿਹਦਾ ਮਰਿਆ ਹੁੰਦਾ, ਉਹ ਬੰਦਾ ਪਹਿਲਾਂ ਹੀ ਮਰਿਆ ਹੁੰਦਾ। ਮੈਂ ਦੁਖੀ ਹੋ ਕੇ ਵੀਡੀਓ ਵੀਰੇ ਪਾ ਰਿਹਾ। ਇਹ ਮੇਰਾ ਓਰੀਜਨਲ ਅਕਾਊਂਟ ਨਹੀਂ ਗਾ। ਵੀਰੇ, ਬੇਨਤੀ ਹੈ ਜੇ।